ਭੂਆ ਸਮਝਾਉਂਦੀ ਆ ਨਾ ਤਾਂ ਇਹਨਾਂ ਨੂੰ ਮਿਰਚਾਂ ਲੱਗਦੀਆਂ ਵਾ। ਇਹਨਾਂ ਤੋਂ ਇਹ ਵਾ ਕਿ ਇਹਨਾਂ ਨੂੰ ਕੋਈ ਕਵੇ ਕੱਖ ਨਾ, ਆਪਣੀਆਂ ਬਸ ਮਰਜ਼ੀਆਂ ਹੀ ਕਰਦੀਆਂ ਰਹੀਏ।
ਚੱਲ ਹੁਣ ਆਊਗਾ ਮਜ਼ਾ, ਨਾਲੇ ਆਵਾਜ਼ਾਂ ਸੁਣਨਗੀਆਂ ਲੜਾਈ ਹੁੰਦੀ ਦੀਆਂ। ਵੇਖਨੀ ਆ ਜਾ ਕੇ ਭਲਾ, ਤਾਈ ਨੇ ਤੇ ਭੁੜਕ ਪੈਣਾ ਵਾ ਹੁਣ, ਨਾਲੇ ਨਹੁੰਆਂ ਭੁੜਕਣਗੀਆਂ। ਮੈਂ ਕੋਠੇ ਚੜ੍ਹ ਕੇ ਵੇਖ ਕੇ ਆਉਣੀ ਆ ਭਲਾ ਕੀ ਗੱਲ ਹੋਣ ਡਈ ਆ ਕੀ ਨਹੀਂ।
ਤੇਰੀ ਜਿਹੜੀ ਵੱਡੀ ਨਹੁੰ ਆ ਨਾ, ਜਾ ਕੇ ਤੇ ਦਲਜੀਤ ਨਾਲ ਮੇਰੀਆਂ ਚੁਗਲੀਆਂ ਕਰਨ ਡਈ ਸੀ।
ਇਹਨੂੰ ਮੈਂ ਘਰ ਜਾ ਕੇ ਖਬਰ ਲੈਣੀ ਆ ਨਾ, ਇਹ ਜਿਹੜੀ ਘਰ ਘਰ ਫਿਰਦੀ ਆ। ਵੇਖੀ ਸਹੀ ਮੈਂ ਕਿੱਦਾਂ ਸਿੱਧੇ ਰਸਤੇ ਪਾਉਂਦੀ। ਦੱਸਣ ਤੇ ਤੁਸੀਂ ਕਰਦੀਆਂ ਜੇ, ਗੱਲਾਂ ਮੈਨੂੰ ਕਰਦੀਆਂ ਜੇ। ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਭੂਆ ਨੂੰ ਮਾੜੀ ਗੱਲ ਨਹੀਂ ਕਹਿਣੀ। ਉਹ ਮੇਰੇ ਕੋਲ ਰਹਿੰਦੀ ਆ, ਤੁਹਾਡੇ ਕੋਲ ਨਹੀਂ ਰਹਿੰਦੀ।
ਉਹਨੂੰ ਕਹਿਣ ਡੇ ਸੀ ਕਿ ਤੂੰ ਚੱਲ ਜਾ ਆਪਣੇ ਪੇਕੇ, ਤੇ ਉਹ ਵਿਚਾਰੀ ਕਿੱਥੇ ਜਾਊਗੀ? ਉਹਦੀ ਮਾਂ ਨੂੰ ਪਤਾ ਲੱਗੂਗਾ ਤੇ ਉਹ ਕੀ ਸੋਚਣਗੇ?
ਨਹੀਂ, ਕਿਹੜੀ ਗੱਲੋਂ ਪੇਕੇ ਚੱਲ ਜਾ ਭਲਾ? ਉਹਦਾ ਘਰ ਨਹੀਂ ਆ? ਉਹਨੇ ਇਹੋ ਘਰ 'ਚ ਰਹਿਣਾ ਵਾ।
ਬਹਿਣਾ ਬੁਣਾ ਕੀ ਉਧਰ ਦਲਜੀਤ, ਉਧਰ ਤੇ ਕਦੀ ਨਹੁੰ ਲੜ ਪੈਂਦੀ, ਕਦੀ ਸੱਸ ਲੜ ਪੈਂਦੀ, ਨਿੱਕੀ ਨਿੱਕੀ ਗੱਲ ਤੋਂ ਲੜਦੀਆਂ ਰਹਿੰਦੀਆਂ ਵਾ।
ਹਾਂ। ਤੇ ਭੂਆ ਜੀ ਕੱਲ ਆਈ ਸੀ ਸਿੰਮੀ, ਉਹ ਵੀ ਇਦਾਂ ਹੀ ਗੱਲਾਂ ਕਰਦੀ ਸੀ ਕਿ ਭੂਆ ਜਿਹੜੀ ਆ ਉਹ ਮੰਮੀ ਨੂੰ ਇਦਾਂ ਗੱਲਾਂ ਕਰਦੀ ਆ ਤੇ ਉਹ ਫਿਰ ਸਾਡੇ ਦੁਆਲੇ ਹੋ ਜਾਂਦੀ ਆ।
ਭੂਆ ਨੇ ਕੀ ਕੀਤੀਆਂ ਗੱਲਾਂ?
ਪਤਾ ਨਹੀਂ, ਉਹ ਤੇ ਇਦਾਂ ਕਹਿ ਕੇ ਗਈ ਸੀ ਤੇ ਮਿੰਟੋ ਮਿੰਟੀ ਚਲ ਗਈ ਫਿਰ ਕਿ ਮੈਨੂੰ ਕੋਈ ਵੇਖ ਨਾ ਲਵੇ ਕਿ ਇੱਧਰ ਆਈ ਹੈ, ਤੇ ਦੋ ਕੁ ਗੱਲਾਂ ਕਰਕੇ ਤੇ ਉਹ ਝੱਟ ਚਲ ਗਈ।
ਇਹ ਭੂਆ ਵੱਲੋਂ ਚੁਗਲੀਆਂ ਲਾਉਂਦੀਆਂ?
ਪਤਾ ਨਹੀਂ, ਮੇਰੇ ਲਾਗੇ ਤੇ ਇਦਾਂ ਗੱਲ ਕਰਕੇ ਗਈ ਕਿ ਕਹਿੰਦੀ ਭੂਆ ਇਦਾਂ ਮੰਮੀ ਨਾਲ ਗੱਲਾਂ ਕਰਦੀ ਹੈ, ਮੰਮੀ ਫਿਰ ਸਾਡੇ ਦੁਆਲੇ ਹੋ ਜਾਂਦੀ ਆ।
ਅੱਛਾ, ਮੇਰੇ ਵੱਲੋਂ ਇਦਾਂ ਕੋ ਕਹਿੰਦੀਆਂ ਵਾ?
ਆਹੋ, ਪਤਾ ਨਹੀਂ ਇਦਾਂ ਹੀ ਗੱਲ ਕਰਕੇ ਗਈ ਆ।
ਅੱਛਾ, ਇਹ ਵੱਡੀ ਨਹੁੰ ਜਿਹੜੀ ਆ ਨਾ ਬਹੁਤੀ ਵਿਗੜੀ ਆ।
ਆਹੋ, ਤੇ ਮੇਰਾ ਨਾਂ ਨਾ ਲਿਓ ਕਿ ਉਹਨੇ ਮੈਨੂੰ ਇਦਾਂ ਦੱਸਿਆ। ਉੱਦਾਂ ਜਾ ਕੇ ਪੁੱਛਿਓ।
ਕੋਈ ਨਹੀਂ, ਮੈਂ ਜਾ ਕੇ ਨਾ ਇਹਦੀ ਸੱਸ ਨੂੰ ਪੁੱਛਣੀ ਆ ਕਿ ਮੈਂ ਕਿਹੜੀ ਇਹਨਾਂ ਦੇ ਚੁਗਲੀਆਂ ਕਰਨੀ ਆ।
ਆਹੋ ਆਹੋ, ਨਹੀਂ ਉੱਦਾਂ ਤੁਸੀਂ ਜਾ ਕੇ ਪੁੱਛਿਓ ਕਿ ਮੈਨੂੰ ਪਤਾ ਲੱਗਾ ਵਾ।
ਇਹਨਾਂ ਤੇ ਭੂਆ ਨੂੰ ਸਮਝਿਆ ਨਹੀਂ ਕੱਖ।
ਚੱਲ ਕੋਈ ਨਹੀਂ, ਤੁਸੀਂ ਹੌਸਲੇ ਨਾਲ ਪੁੱਛਿਓ, ਇਦਾਂ ਪਿਓ ਨਾ।
ਨਹੀਂ ਨਹੀਂ, ਮੈਂ ਜਾ ਕੇ ਕਰਨੀ ਆ ਗੱਲ ਭਰਜਾਈ ਨਾ, ਕੀ ਗੱਲ ਵਾ, ਇਹਨਾਂ ਨੂੰ ਸਮਝਾ ਕੁਛ।
ਆਹ ਆਹੋ। ਆਹੋ, ਤੇ ਮੈਨੂੰ ਇਦਾਂ ਗੱਲ ਕਰਕੇ ਗਈ ਤੇ ਮੈਂ ਫਿਰ ਹੁਣ ਤੁਹਾਨੂੰ ਦੱਸਿਆ, ਮੈਂ ਪੁੱਛਣੀ ਆ ਭਲਾ ਕਿ ਘਰ ਜਾ ਕੇ ਉਹਨੇ ਕੋਈ ਗੱਲ ਕੀਤੀ ਤੁਹਾਡੇ ਨਾਲ।
ਭੂਆ ਸਮਝਾਉਂਦੀ ਆ ਨਾ ਤਾਂ ਇਹਨਾਂ ਨੂੰ ਮਿਰਚਾਂ ਲੱਗਦੀਆਂ ਵਾ। ਇਹਨਾਂ ਤੋਂ ਇਹ ਵਾ ਕਿ ਇਹਨਾਂ ਨੂੰ ਕੋਈ ਕਵੇ ਕੱਖ ਨਾ, ਆਪਣੀਆਂ ਬਸ ਮਰਜ਼ੀਆਂ ਹੀ ਕਰਦੀਆਂ ਰਹੀਏ।
ਚਲੋ ਭੂਆ ਜੀ, ਹੁਣ ਜਾ ਕੇ ਤੁਸੀਂ ਕੋਈ ਕਿਹੋ ਨਾ, ਐਵੇਂ ਫਿਰ ਕਹਿਣਗੀਆਂ ਕਿ ਉਹਨੇ ਮੈਂ ਉਹਦੇ ਨਾਲ ਗੱਲ ਕਰਕੇ ਆਈ ਆ ਤੇ ਦਲਜੀਤ ਨੇ ਜਾ ਕੇ ਤੇ ਭੂਆ ਨੂੰ ਦੱਸਤਾ। ਮੈਂ ਤੇ ਇਹੋ ਜਿਹੀਆਂ ਗੱਲਾਂ 'ਚ ਆਉਂਦੀ ਨਹੀਂ, ਮੈਨੂੰ ਤੇ ਨਾ ਕੋਈ ਇਹੋ ਜਿਹੀਆਂ ਗੱਲਾਂ 'ਚ ਹੈ ਵਾ ਕੋਈ। ਤੁਸੀਂ ਆਪਣੇ ਘਰ ਰਾਜੀ ਤੇ ਮੈਂ ਆਪਣੇ ਘਰ ਰਾਜੀ, ਫਿਰ ਤੇ ਇੱਦਾਂ ਲੜਾਈ ਪੈਂਦੀ ਆ।
ਦਲਜੀਤ, ਜੇ ਮੈਂ ਇਹਨਾਂ ਨੂੰ ਨਹੀਂ ਨਾ ਚੰਗੀ ਲੱਗਦੀ ਤੇ ਮੈਂ ਭਰਜਾਈ ਨਾਲ ਗੱਲ ਕਰ ਲੈਨੀ ਆ, ਮੈਂ ਤੇਰੇ ਵੱਲ ਆ ਜੰਨੀ ਆ।
ਆਹੋ, ਨਹੀਂ ਕਰਕੇ ਵੇਖ ਲਓ ਗੱਲ ਕੀ ਕਹਿੰਦੀ ਆ, ਫਿਰ ਕਵੇ ਨਾ ਕਿ ਇਹ ਹੁਣ ਉੱਧਰ ਚਲ ਗਈ ਆ।
ਇਹਨਾਂ ਨੂੰ ਹੁਣ ਦੋ ਰੋਟੀਆਂ ਚੁੱਭਦੀਆਂ ਨਾ ਮੇਰੇ ਵਾਸਤੇ।
ਆਹੋ, ਨਹੀਂ ਭੂਆ ਜੀ, ਤੁਸੀਂ ਦਿਨ ਆਓ ਭਾਵੇਂ ਰਾਤ ਆ ਰਾਤ ਆਓ, ਕੋਈ ਗੱਲ ਨਹੀਂ, ਤੁਸੀਂ ਮੇਰੇ ਵੱਲ ਰਹੋ। ਇਹ ਆ ਕਿ ਲੜਾਈ ਨਾ ਪਵੇ ਕਿ ਇਹਨੇ ਭੂਆ ਨੂੰ ਸਿਖਾ ਲਿਆ ਤੇ ਭੂਆ ਉੱਧਰ ਚਲ ਗਈ ਆ।
ਨਹੀਂ ਨਹੀਂ, ਮੈਂ ਆ ਜਾਣਾ ਵਾ ਇੱਧਰ, ਮੈਂ ਕਰਕੇ ਭਰਜਾਈ ਨਾਲ ਗੱਲ ਤੇ ਮੈਂ ਇੱਧਰ ਆ ਜਾਣਾ ਵਾ।
ਆਹ ਆਹੋ, ਨਹੀਂ ਸਲਾਹ ਨਾਲ ਹੀ ਆਇਓ, ਇੱਦਾਂ ਨਾ ਆਇਓ ਆਪਣੀ ਮਰਜ਼ੀ ਨਾਲ।
ਨਹੀਂ ਨਹੀਂ, ਮੈਂ ਭਰਜਾਈ ਨਾਲ ਗੱਲ ਕਰਕੇ ਫੇਰ ਹੀ ਆਵਾਂਗੀ, ਇਦਾਂ ਨਹੀਂ ਆਉਂਦੀ।
ਆਹੋ।
ਨਾਲੇ ਇਹਨਾਂ ਦੀਆਂ ਨੌਵਾਂ ਨੂੰ ਵੀ ਅਕਲ ਆ ਜੂਗੀ ਨਾ ਭੂਆ ਕਿਉਂ ਚਲ ਗਈ ਆ।
ਵੇਖੋ ਅਕਲ ਆਉਂਦੀ ਆ ਕਿ ਨਹੀਂ ਆਉਂਦੀ, ਉਹ ਤਾਂ ਭਾਵੇਂ ਖੁਸ਼ ਹੀ ਹੋਣ ਕਿ ਚੰਗਾ ਸਗੋਂ ਗਈ ਸਾਡੇ ਘਰੋਂ ਲੜਾਈ ਮੁੱਕੀ ਆ।
ਉਹ ਤੇ ਗੱਲ ਸਹੀ ਹੈ ਤੇਰੀ, ਇਹਨਾਂ ਤੇ ਭੂਆ ਘਰੋਂ ਕੱਢ ਕੇ ਖੁਸ਼ ਹੋਣਾ ਵਾ।
ਆਹ ਆਹੋ, ਉਹ ਤੇ ਸਗੋਂ ਖੁਸ਼ੀ ਮਨਾਉਣਗੀਆਂ ਕਿ ਚੱਲ ਚਲ ਗਈ ਆ ਉੱਧਰ, ਹੁਣ ਉੱਧਰ ਰਵੇ।
ਚਲੋ ਕੀ ਕਰ ਲੈਣਾ ਫਿਰ।
ਹਾਂ।
ਚੱਲ ਕੋਈ ਨਹੀਂ, ਤੁਸੀਂ ਗੱਲ ਕਰਕੇ ਵੇਖ ਲਿਓ ਇੱਕ ਵਾਰੀ।
ਨਹੀਂ, ਕੋਈ ਨਹੀਂ, ਮੈਂ ਗੱਲ ਕਰਕੇ ਨਾ ਫਿਰ ਮੈਂ ਇੱਧਰ ਆ ਜਾਵਾਂਗੀ।
ਆਹੋ ਆਹ
ਦੱਸਾਂਗੀ ਤੁਹਾਨੂੰ ਫਿਰ ਮੈਂ ਗੱਲ ਕਰਕੇ ਭਰਜਾਈ ਨਾ ਕੀ ਕਹਿੰਦੀ ਆ।
ਆਹੋ
ਐਡੀ ਛੇਤੀ ਤੇ ਮੈਂ ਉੱਥੋਂ ਨਿਕਲਦੀ ਨਹੀਂ, ਇਹਨਾਂ ਨੂੰ ਨੌਵਾਂ ਨੂੰ ਸੁਧਾਰ ਕੇ ਨਾ ਫੇਰ ਹੀ ਨਿਕਲਾਂਗੀ।
ਆਹੋ ਇਹੋ ਜਿਹੀਆਂ ਕਿੱਥੇ ਸੁਧਰਦੀਆਂ ਹੁੰਦੀਆਂ ਵਾ ਇਹੋ।
ਉਹ ਜਿਹੜੀਆਂ ਵਿਗੜੀਆਂ ਹੋਣ ਨਾ, ਇਹ ਸੁਧਰਦੀਆਂ ਵੀ ਨਹੀਂ ਹੁੰਦੀਆਂ।
ਆਹੋ, ਇਹ ਨਹੀਂ ਸੁਧਰਦੇ, ਜਿਨ੍ਹਾਂ ਨੂੰ ਆਦਤ ਪਈ ਹੋਵੇ ਨਾ, ਇਹ ਨਹੀਂ ਸੁਧਰਦੀਆਂ ਥੋੜ੍ਹੀ ਕੀਤਿਆਂ।
ਉਹ ਤੇ ਗੱਲ ਆ ਨਾ।
ਆਹੋ, ਇੱਕ ਵਾਰੀ ਕਰਕੇ ਵੇਖ ਲਿਓ, ਜੇ ਸੁਧਰਦੀਆਂ ਤਾਂ ਠੀਕ ਆ, ਨਹੀਂ ਤੇ ਫਿਰ ਆਹੋ।
ਕੋਈ ਨਹੀਂ, ਕੋਈ ਨਹੀਂ, ਮੈਂ ਗੱਲ ਕਰਕੇ ਨਾ ਤੇ ਫਿਰ ਤੈਨੂੰ ਦੱਸਾਂਗੀ। ਮੈਂ ਸੋਚਿਆ ਸੀ ਘੁੱਟ ਚਾਹ ਪੀ ਕੇ ਆਉਣੀ ਦਲਜੀਤ ਕੋ, ਮੈਨੂੰ ਮੈਂ ਤੇ ਗੱਲਾਂ ਸੁਣ ਕੇ ਨਾ ਤੇ ਮੇਰਾ ਤੇ ਤੂੰ ਮਨ ਹੀ ਸਾਰ ਛੱਡਿਆ ਵਾ।
ਹਮ।
ਦਲਜੀਤ, ਅਜੇ ਤੇ ਤੇਰੇ ਨਾਲ ਹੀ ਗੱਲ ਕੀਤੀ ਆ, ਜੇ ਜਾ ਕੇ ਆਂਢ ਗੁਆਂਢ ਨੂੰ ਗੱਲ ਕਰਨ ਤੇ ਫਿਰ ਮੇਰੀ ਬੇਇੱਜ਼ਤੀ ਨਹੀਂ ਹੁੰਦੀ?
ਉਹ ਤੇ ਭੂਆ ਜੀ ਹੈ ਵਾ, ਅਜੇ ਤੇ ਮੇਰੇ ਨਾਲ ਕਰਕੇ ਗਈਆਂ ਵਾ, ਕੀ ਪਤਾ ਹੋਰ ਦੇ ਘਰ ਨਾ ਕਰਕੇ ਆਈਆਂ ਹੋਣ ਇਹ ਗੱਲਾਂ। ਫੇਰ ਕਹਿਣਾ ਭੂਆ ਮਾੜੀ ਆ। ਲੋਕਾਂ ਨੇ ਤੇ ਇਹੋ ਹੀ ਸਮਝਣਾ ਕਿ ਭੂਆ ਇਹਨਾਂ ਦੀ ਇੱਦਾਂ ਦੀ ਹੈ, ਵੇਖਣ ਨੂੰ ਤੇ ਚ- ਬੜੀ ਭਲੀ ਮਾਨਸ ਲੱਗਦੀ ਹੈ।
ਚੰਗਾ ਫਿਰ ਦਲਜੀਤ, ਮੈਂ ਜਾਨੀ ਆ।
ਨਹੀਂ ਭੂਆ ਜੀ, ਐਵੇਂ ਮਨ ਨਾ ਦੁਖੀ ਕਰੋ, ਬਹਿ ਜਾਓ, ਚਾਹ ਪੀ ਕੇ ਜਾਇਓ ਹੁਣ ਤੁਸੀਂ।
ਨਹੀਂ ਨਹੀਂ, ਚਾਹ ਨਹੀਂ ਹੁਣ ਪੀਣੀ, ਮੇਰਾ ਤਾਂ ਅੱਗੇ ਮਨ ਦੁਖੀ ਬੜਾ ਹੋ ਗਿਆ ਵਾ।
ਨਹੀਂ ਨਹੀਂ, ਇਹੋ ਜਿਹੀ ਗੱਲ ਦਿਲ ਤੇ ਨਹੀਂ ਲਾਈਦੀ, ਚੱਲ ਕੋਈ ਨਹੀਂ।
ਨਹੀਂ ਨਹੀਂ, ਚੰਗਾ ਫਿਰ ਮੈਂ ਚੱਲਨੀ ਆ ਫਿਰ।
ਆਹੋ, ਮੇਰੀ ਮੇਰਾ ਨਾ ਕਿਤੇ ਨਾਂ ਲੈ ਦਿਓ। ਚੱਲ ਹੁਣ ਆਊਗਾ ਮਜ਼ਾ, ਨਾਲੇ ਆਵਾਜ਼ਾਂ ਸੁਣਨਗੀਆਂ ਲੜਾਈ ਹੁੰਦੀ ਦੀਆਂ। ਵੇਖਨੀ ਆ ਜਾ ਕੇ ਭਲਾ, ਤਾਈ ਨੇ ਤੇ ਭੁੜਕ ਪੈਣਾ ਵਾ ਹੁਣ, ਨਾਲੇ ਨਹੁੰਆਂ ਭੁੜਕਣਗੀਆਂ। ਮੈਂ ਕੋਠੇ ਚੜ੍ਹ ਕੇ ਵੇਖ ਕੇ ਆਉਣੀ ਆ ਭਲਾ ਕੀ ਗੱਲ ਹੋਣ ਡਈ ਆ ਕੀ ਨਹੀਂ।
ਰਣਜੀਤ, ਤੂੰ ਤਾਂ ਆਂਦੀ ਮੈਂ ਚਾਹ ਪੀਣ ਚੱਲੀ ਆ, ਤੂੰ ਤਾਂ ਮੁਰਦੇ ਪੈਰੀ ਆ ਗਈ ਆ। ਕੀ
ਚਾਹ ਪਿਆਲਤੀ ਤੇਰੀ ਨੌਵਾਂ ਨੇ।
ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ, ਆ ਜਿਹੜੀ ਵੱਡੀ ਨਹੁੰ ਵਾ ਤੇਰੀ, ਜਾ ਕੇ ਤੇ ਮੇਰੀਆਂ ਚੁਗਲੀਆਂ ਲਾਉਣ ਡਈ ਉੱਧਰ।
ਹਾਂ, ਇਹਨੇ ਕੀ ਕਿਹਾ ਵਾ?
ਤੇਰੀ ਜਿਹੜੀ ਵੱਡੀ ਨਹੁੰ ਆ ਨਾ, ਜਾ ਕੇ ਤੇ ਦਲਜੀਤ ਨਾਲ ਮੇਰੀਆਂ ਚੁਗਲੀਆਂ ਕਰਨ ਡਈ ਸੀ।
ਇਹਨੂੰ ਮੈਂ ਘਰ ਜਾ ਕੇ ਖਬਰ ਲੈਣੀ ਆ ਨਾ, ਇਹ ਜਿਹੜੀ ਘਰ ਘਰ ਫਿਰਦੀ ਆ। ਵੇਖੀ ਸਹੀ ਮੈਂ ਕਿੱਦਾਂ ਸਿੱਧੇ ਰਸਤੇ ਪਾਉਣੀ ਆ। ਦੱਸ ਤੇ ਸਹੀ ਵੀ ਕਹਿੰਦੀ ਕੀ ਸੀ ਜਾ ਕੇ ਉੱਧਰ, ਇਹਦੀ ਮੈਂ ਖਬਰ ਲੈਣੀ ਆ ਨਾ ਚੰਗੀ ਤਰ੍ਹਾਂ।
ਕਹਿੰਦੀਆਂ ਸੀ ਕਿ ਭੂਆ ਜਿਹੜੀ ਆ ਨਾ ਤੁਹਾਡੀ ਸੱਸ ਨੂੰ ਭੜਕਾਉਂਦੀ ਆ।
ਅੱਛਾ, ਇਹ ਕਹਿੰਦੀਆਂ ਸੀ ਜਾ ਕੇ।
ਆਹੋ,
ਭਲਾ ਮੈਂ ਨਿਆਣੀ ਆ ਨਾ, ਮੈਨੂੰ ਨਹੀਂ ਨਾ ਪਤਾ ਕਾਹੇ ਦਾ ਕੀ ਤੁਸੀਂ ਕਰਦੀਆਂ ਜੇ ਲੱਸਣ।
ਇਹ ਤੇਰੀ ਵੱਡੀ ਜਿਹੜੀ ਉਹ ਜਾ ਕੇ ਦੱਸ ਕੇ ਆਈ ਦਲਜੀਤ ਨੂੰ।
ਕੋਈ ਗੱਲ ਨਹੀਂ, ਹੁਣ ਮੈਂ ਇਹਨੂੰ ਖਬਰ ਲੈਣੀ, ਤੂੰ ਫਿਕਰ ਨਾ ਕਰ। ਵੇਖੀ ਸਹੀ ਨਾ ਜੁੰਡਿਆ ਕਿੱਦਾਂ ਫੜਨੀ ਆ।
ਮੈਂ ਇਹਨਾਂ ਨੂੰ ਸਮਝਾਉਣੀ ਜੀ ਆ, ਇਹਨਾਂ ਨੂੰ ਤਾਂ ਨਹੀਂ ਮੈਂ ਚੰਗੀ ਲੱਗਦੀ। ਜੇ ਨਹੀਂ ਨਾ ਚੰਗੀ ਲੱਗਦੀ, ਮੈਂ ਦਲਜੀਤ ਵੱਲ ਚੱਲ ਜੰਨੀ ਆ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ ਰਣਜੀਤ, ਮੈਂ ਇਹਨਾਂ ਨੂੰ ਸਮਝਾਉਣੀ ਆ ਕਿਉਂ ਏਦਾਂ ਕਰਦੀਆਂ ਨੇ ਭਲਾ, ਜਾ ਕੇ ਚੁਗਲੀਆਂ ਲਾਉਂਦੀਆਂ ਨੇ। ਜੇ ਆ ਹੀ ਗਈ ਭੂਆ ਤੇ ਏਦਾਂ ਕਰੀਦਾ ਭੂਆ ਦੇ ਨਾਲ? ਇਹ ਵਿਗੜੀ
ਇਹਨਾਂ ਨੂੰ ਦੋ ਰੋਟੀਆਂ ਚੁੱਭਦੀਆਂ ਹੀ ਹੁਣ ਖਵਾਉਣ ਲੱਗੀਆਂ।
ਉਹੋ ਹੀ ਗੱਲ ਨਾ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ ਮੇਰੀ ਭੈਣ, ਚੁੱਪ ਕਰ ਤੂੰ। ਰਣਜੀਤ, ਮੇਰੇ ਹੁੰਦਿਆਂ ਨਾ ਤੈਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਤੂੰ ਮਾਂ ਨਾ ਰਹਿ ਇੱਥੇ, ਕੋਈ ਲੋੜ ਨਹੀਂ ਉੱਧਰ ਜਾਣ ਦੀ ਦਲਜੀਤ ਘਰ।
ਨਹੀਂ ਭਾਬੀ, ਮੈਂ ਤੇ ਜਾਣਾ ਵਾ, ਤੇਰੀਆਂ ਨੌਵਾਂ ਨੂੰ ਤੇ ਰੋਟੀਆਂ ਦੋ ਚੁੱਭਦੀਆਂ ਮੇਰੀਆਂ।
ਕੁਛ ਨਹੀਂ ਹੁੰਦਾ ਤੈਨੂੰ, ਮੈਂ ਹੈਗੀ ਆ ਨਾ ਜਿੰਦੀ, ਮੈਂ ਦਊਂ ਤੈਨੂੰ ਰੋਟੀਆਂ, ਤੂੰ ਚੁੱਪ ਕਰਕੇ ਤੇ ਆ ਘਰ ਨੂੰ।
ਨਹੀਂ ਨਹੀਂ, ਮੈਂ ਨਹੀਂ ਆਉਣਾ, ਮੈਂ ਚੱਲੀ ਆ ਉਧਰ।
ਮੇਰੀ ਗੱਲ ਸੁਣ, ਏਦਾਂ ਨਹੀਂ ਕਰੀਦਾ ਹੋਈਦਾ। ਇਹਨਾਂ ਨੂੰ ਮੈਂ ਪੁੱਛ ਲੈਨੀ ਆ, ਜਿਹੜੀ ਉੱਧਰ ਜਾ ਕੇ ਗੱਲਾਂ ਕਰਦੀ ਆ ਨਾ, ਇਹਨੂੰ ਮੈਂ ਪੁੱਛਣੀ ਆ ਚੰਗੀ ਤਰ੍ਹਾਂ।
ਜੇ ਤੇ ਭਰਜਾਈ ਮੇਰੇ ਨਾਲ ਦੋਵੇਂ ਨੌਵਾਂ ਚੱਜ ਸਵਾਦ ਨਾਲ ਰਹਿਣਗੀਆਂ, ਫੇਰ ਤੇ ਮੈਂ ਇੱਥੇ ਰਹਿ ਲਾਂਗੀ, ਨਹੀਂ ਤੇ ਮੈਂ ਇੱਥੇ ਗੱਲਾਂ ਸੁਣਨ ਨੂੰ ਨਹੀਂ ਰਹਿਣਾ।
ਕੋਈ ਗੱਲ ਨਹੀਂ, ਮੇਰੇ ਜਿੰਦੇ ਤੈਨੂੰ ਕੁਛ ਨਹੀਂ ਕੋਈ ਕਹਿੰਦਾ, ਤੂੰ ਆ ਘਰ ਨੂੰ ਆ, ਮੈਂ ਪੁੱਛਣੀ ਆ।
ਵੇ ਸਿੰਮੀ, ਇੱਧਰ ਆ ਹਾਂ ਜਰੀ ਕੁ। ਕਿੱਥੇ ਗਈ ਆ?
ਮੰਮੀ, ਕੀ ਗੱਲ ਹੋ ਗਈ ਆ? ਬੜਾ ਉੱਚੀ ਉੱਚੀ ਬੋਲਣ ਡੇ ਆ।
ਗੱਲ ਕੀ ਹੋਣੀ ਸੀ ਬਹਿ ਇੱਥੇ। ਮੇਰੀ ਗੱਲ ਸੁਣ, ਤੂੰ ਉੱਧਰ ਜਾ ਕੇ ਦਲਜੀਤ ਨੂੰ ਕੀ ਦੱਸ ਕੇ ਆਈ ਹੈ ਭੂਆ ਬਾਰੇ?
ਮੰਮੀ, ਮੈਂ ਤਾਂ ਕੋਈ ਗੱਲ ਨਹੀਂ ਕੀਤੀ।
ਕੀਤੀ ਕਿਉਂ ਨਹੀਂ? ਤੂੰ ਆਂਦੀ ਵੀ ਭੂਆ ਸਿਖਾਲਦੀ ਹੈ ਮੰਮੀ ਨੂੰ। ਮੈਨੂੰ ਕੀ ਸਿਖਾਲਣਾ ਉਹਨੇ? ਕੰਮ ਤੇ ਤੁਸੀਂ ਆਪ ਨਹੀਂ ਚੱਜ ਦੇ ਕਰਦੀਆਂ।
ਮੰਮੀ, ਮੈਂ ਤਾਂ ਕੋਈ ਗੱਲ ਨਹੀਂ ਕੀਤੀ ਵਾਧੂ, ਮੈਂ ਤਾਂ ਵੈਸੇ ਇਹੀ ਕਿਹਾ ਕਿ ਭੂਆ ਜੋ ਕਹਿੰਦੇ ਆ ਨਾ ਮੰਮੀ ਉਦਾਂ ਹੀ ਕਰਦੀ ਆ।
ਤੇ ਮੇਰੀ ਗੱਲ ਸੁਣ, ਕੀ ਉਹਨੇ ਮੈਨੂੰ ਕਿਹਾ? ਮੈਨੂੰ ਕੁਛ ਨਹੀਂ ਕਿਹਾ, ਮੈਂ ਨਿਆਣੀ ਨਹੀਂ, ਮੈਨੂੰ ਸਾਰਾ ਕੁਛ ਹੀ ਪਤਾ ਵਾ। ਤੂੰ ਉਹਨੂੰ ਭੂਏ ਚੜਾਉਣੀ ਆ ਨਿੱਕੀ ਨੂੰ, ਤੈਨੂੰ ਕੀ ਗੱਲ ਵਾ ਵੀ ਉੱਥੇ ਚੱਲ ਜਾ, ਉੱਥੇ ਚੱਲ ਜਾ, ਕਿਉਂ ਜਾਵੇ?
ਮੰਮੀ, ਉਹਦਾ ਟਾਈਮ ਆ ਘੁੰਮਣ ਦਾ।
ਟਾਈਮ, ਮੇਰੀ ਗੱਲ ਸੁਣ, ਟਾਈਮ ਹੁੰਦਾ ਮਗਰੋਂ ਵਿਹਲੇ ਹੋ ਕੇ, ਹੁਣ ਟਾਈਮ ਉਹਦਾ, ਕੋਈ ਲੋੜ ਨਹੀਂ ਇਹਨੂੰ ਕਿਤੇ ਜਾਣ ਦੀ। ਉਧਰੋਂ ਉਹ ਗੁੱਸਾ ਕਰਕੇ ਬੈਠੀ ਆ, ਉਹਨੇ ਸਾਰੀਆਂ ਦਲਜੀਤ ਨੇ ਦੱਸੀਆਂ ਨੇ, ਉਹ ਤਿਆਰ ਹੋਣ ਲੱਗੀ ਆਪਣੇ ਪਿੰਡ ਜਾਣ ਨੂੰ।
ਮੰਮੀ, ਮੈਂ ਤਾਂ ਕੋਈ ਵੀ ਨਹੀਂ ਗੱਲ ਕਰਕੇ ਆਈ ਦੀਦੀ ਨਾਲ, ਦੀਦੀ ਨੇ ਵੀ ਨਾ ਵੱਧ ਚੜਾ ਕੇ ਦੱਸੀਆਂ ਗੱਲਾਂ।
ਤੇ ਫਿਰ ਕਰਨੀਆਂ ਜਾ ਕੇ ਲੋਕਾਂ ਦੇ ਘਰ ਘਰ, ਫਿਰ ਨਵਾਦੀ ਦੱਸਣੀਆਂ ਨੇ।
ਤੇ ਮੰਮੀ, ਦੋ ਮਿੰਟ ਚਲੀ ਗਈ ਤੇ ਕੀ ਹੋ ਗਿਆ ਵਾ? ਭੂਆ ਵੀ ਨਾ ਬਸ ਲੁੱਤੀਆਂ ਲਾਉਣੋਂ ਰਹਿੰਦੀ ਨਹੀਂ ਆ।
ਬਸ ਆਹੋ ਹੀ ਗੱਲ ਵਾ ਤੁਹਾਡੀ। ਲੁੱਤੀ ਉਹਨੇ ਕਾਹਦੀ ਲਾਈ ਹੈ? ਲੁੱਤੀਆਂ ਤੇ ਤੂੰ ਲਾ ਕੇ ਆਈ ਹੈ।
ਮੈਂ ਮੰਮੀ ਕੋਈ ਗੱਲ ਨਹੀਂ ਕੀਤੀ ਵਾਧੂ।
ਤੂੰ ਬਹੁਤੀਆਂ ਗੱਲਾਂ ਨਾ ਕਰਿਆ ਕਰ, ਮੈਂ ਤੇਰੇ ਪੇਕੇ ਲੱਗੀ ਫੋਨ ਕਰਨ। ਜਿਹੜੀਆਂ ਤੂੰ ਭੂਏ ਚੜੀ ਆ ਨਾ, ਉਹਨੂੰ ਵੀ ਤੂੰ ਭੂਏ ਚੜਾਇਆ ਤੂੰ।
ਮੰਮੀ, ਮੇਰੇ ਪਿੰਡ ਫੋਨ ਨਾ ਕਰਿਓ।
ਤੇ ਫਿਰ ਤੂੰ ਅਕਲ ਕਰ ਮਾਸਾ, ਗੱਲ ਸੋਚ ਸਮਝ ਕੇ ਕਰਿਆ ਕਰ।
ਚੱਲ ਅੱਗੇ ਤੋਂ ਮੈਂ ਨਹੀਂ ਕਿਸੇ ਦੀ ਗੱਲ ਕਰਦੀ ਤੇ ਤੁਸੀਂ ਮੇਰੇ ਪਿੰਡ ਫੋਨ ਨਹੀਂ ਕਰਨਾ। ਮੰਮੀ, ਉੱਥੇ ਮੇਰੀ ਮੰਮੀ ਇਕੱਲੇ ਆ ਤੇ ਉਹ ਟੈਨਸ਼ਨ ਲੈਣਗੇ, ਇਹ ਗੱਲਾਂ ਤੁਸੀਂ ਕਿੱਦਾਂ ਦੀਆਂ ਕਰਨ ਡੇ ਹੋ?
ਫਿਰ ਤੁਸੀਂ ਗੱਲਾਂ ਨਾ ਸੋਚ ਸਮਝ ਕੇ ਕਰਿਆ ਕਰੋ। ਉਹਨੂੰ ਵੀ ਤੂੰ ਸਮਝਾਉਂਦੀ ਰਹਿੰਦੀ ਆ, ਕਦੀ ਉੱਥੇ ਚੱਲ ਜਾ, ਕਦੀ ਉੱਥੇ ਚੱਲ ਜਾ, ਇਹ ਤੇਰੀ ਚੰਗੀ ਨਹੀਂ ਆ ਗੱਲ। ਉਹਨੂੰ ਸਮਝਾਇਆ ਕਰ ਵੀ ਘਰੋਂ ਪੈਰ ਨਹੀਂ ਪੁੱਟੀ ਦਾ। ਤੂੰ ਕਿੰਨੀ ਕੁ ਜਾਂਦੀ ਰਹੀ ਆ?
ਮੰਮੀ, ਜਦੋਂ ਮੇਰਾ ਟਾਈਮ ਹੀ ਤੁਸੀਂ ਮੈਨੂੰ ਉਦੋਂ ਵੀ ਨਹੀਂ ਜਾਣ ਦਿੱਤਾ, ਹੁਣ ਇਹਦਾ ਟਾਈਮ ਆ ਸੰਦੀਪ ਦਾ, ਉਹਨੂੰ ਵੀ ਨਹੀਂ ਜਾਣ ਦੇਣ ਦੇ। ਇੱਦਾਂ ਨਹੀਂ ਨਾ ਕਰਨਾ ਚਾਹੀਦਾ।
ਮਗਰੋਂ ਚੱਲ ਜਿਓ, ਮਗਰੋਂ ਚੱਲ ਜਿਓ, ਕੋਈ ਗੱਲ ਨਹੀਂ।
ਤੋ ਕਿੰਨਾ ਕੁ ਮੈਨੂੰ ਤੁਸੀਂ ਜਾਣ ਦੇਣ ਦੇ ਹੁਣ?
ਤੇ ਜਾਂਦੀਆਂ ਹੀ ਜੇ ਆਪਣੇ, ਜਦੋਂ ਕੋਈ ਹੁੰਦਾ ਲੋੜ ਉਦੋਂ ਜਾਈਦਾ।
ਛੇ ਮਹੀਨੇ ਬਾਅਦ ਮੈਂ ਕਿਤੇ ਪਿੰਡ ਜਾਂਦੀ ਆ, ਉਹ ਵੀ ਨਹੀਂ ਤੁਸੀਂ ਜਾਣ ਦਿੰਦੇ, ਉਦੋਂ ਕਲੇਸ਼ ਪਾ ਦੇ ਉਹਦੇ ਘਰ।
ਤੁਹਾਨੂੰ ਮੈਂ ਫੇਰ ਹੀ ਨਹੀਂ ਨਾ ਗਜਾ ਸੁੱਟਾਂ, ਕਦੀ ਉੱਥੇ ਚੱਲ ਜਾ, ਕਦੀ ਉੱਥੇ ਚੱਲ ਜਾ।
ਤੇ ਮੰਮੀ ਜਾਣਾ ਹੀ ਪੈਂਦਾ ਵਾ।
ਨੌਵਾਂ ਧੀਆਂ ਘਰੋਂ ਨਹੀਂ ਬਾਹਰੋਂ, ਨੌਵਾਂ ਧੀਆਂ ਘਰੋਂ ਨਹੀਂ ਪੈਰ ਪੁੱਟਦੀਆਂ, ਹਿਸਾਬ ਨਾਲ ਹੀ ਜਾਣਾ ਚਾਹੀਦਾ ਕੋਈ ਵਿਆਹ ਘਰ ਹੋਵੇ ਤੇ।
ਮੈਂ ਤੇ ਚਾਹੁੰ ਚਾਹੁੰਦੀ ਆ ਕਿ ਚੱਲ ਮੈਂ ਨਹੀਂ ਕਿਤੇ ਗਈ, ਚੱਲ ਸੰਦੀਪ ਹੀ ਕਿਤੇ ਘੁੰਮ ਫਿਰ ਆਵੇ, ਤੁਸੀਂ ਉਹਨੂੰ ਵੀ ਰੋਕੀ ਜਾਂਦੇ ਹੋ।
ਕੋਈ ਲੋੜ ਨਹੀਂ ਘੁੰਮਣ ਦੀ, ਨਿਆਣਾ ਹੋਵੇਗਾ ਨਾ ਤੇ ਫਿਰ ਜਿੱਥੇ ਮਰਜ਼ੀ ਜਾਵੇ।
ਮੰਮੀ, ਇੱਦਾਂ ਨਾ ਕਰਿਆ ਕਰੋ।
ਮੈਂ ਕੀ ਕਰਨੀ ਹੈ? ਦੱਸਣ ਤੇ ਤੁਸੀਂ ਕਰਦੀਆਂ ਜੇ, ਗੱਲਾਂ ਮੈਨੂੰ ਕਰਦੀਆਂ ਜੇ। ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਭੂਆ ਨੂੰ ਮਾੜੀ ਗੱਲ ਨਹੀਂ ਕਹਿਣੀ। ਉਹ ਮੇਰੇ ਕੋਲ ਰਹਿੰਦੀ ਆ, ਤੁਹਾਡੇ ਕੋਲ ਨਹੀਂ ਰਹਿੰਦੀ। ਜਿਹੜੀਆਂ ਤੁਸੀਂ ਗੱਲਾਂ ਕਰਦੀਆਂ ਦੋਵੇਂ ਜਾਣੀਆਂ।
ਮੰਮੀ, ਕੀ ਗੱਲ ਹੋਈ ਆ?
ਹੋਇਆ ਕੀ ਪੁੱਛ ਲੈ ਇਹਨੂੰ, ਜਿਹੜੀ ਤੈਨੂੰ ਸਿਖਾਲਦੀ ਰਹਿੰਦੀ ਆ ਵੰਨ ਗੱਲਾਂ।
ਦੀਦੀ, ਕੀ ਗੱਲ ਹੋਈ ਆ? ਮੈਂ ਤਾਂ ਸੁੱਤੀ ਸੀ, ਬੜੀ ਆਵਾਜ਼ ਆਉਣ ਡਈ ਸੀ।
ਗੱਲ ਕੀ ਹੋਣੀ ਸੰਦੀਪ, ਭੂਆ ਹੀ ਆਏ ਆ ਪਤਾ ਨਹੀਂ ਕਿੱਧਰੋਂ ਤੇ ਆਣ ਕੇ ਨਾ ਮੰਮੀ ਨੂੰ ਲੁੱਤੀਆਂ ਲਾਉਣ ਡੈ ਪਏ ਆ ਤੇ ਮੰਮੀ ਮੇਰੇ ਦੁਆਲੇ ਹੋ ਗਏ ਆ। ਤੁਹਾਨੂੰ ਪਤਾ ਹੀ ਹੈ ਭੂਆ ਦਾ।
ਭੂਆ ਨੂੰ ਨਾ ਸਿੱਧਾ ਕੰਮ ਕੋਈ ਆਉਂਦਾ ਹੀ ਨਹੀਂ ਆ।
ਚੁੱਪ ਕੀਤੇ ਰਹਿਣ ਹਾਂ।
ਉਹਨੇ ਨਹੀਂ ਮੈਨੂੰ ਲੱਗਦਾ ਵਸਣ ਦੇਣਾ। ਜੋ ਮੈਂ ਵਿਆਹੀ ਆਈ ਆ ਨਾ, ਇਹਨੇ ਇਹੀ ਕੰਮ ਪਾ ਹੀ ਸੁੱਟਿਆ, ਨਾ ਮੈਨੂੰ ਕਿਤੇ ਜਾਣ ਦਿੰਦੀ ਰਹੀ ਆ, ਨਾ ਹੁਣ ਤੈਨੂੰ ਜਾਣ ਦੇਣ ਡਈ ਆ।
ਚੱਲ ਕੋਈ ਗੱਲ ਨਹੀਂ, ਤੂੰ ਮੰਮੀ ਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ। ਮੰਮੀ ਦਾ ਸੁਭਾਅ ਹੀ ਇਦਾਂ ਦਾ ਵਾ।
ਤੇ ਜੇ ਜੇ ਮੈਂ ਤੈਨੂੰ ਕਹਿ ਦਿੰਦੀ ਕਿਤੇ ਘੁੰਮਣ ਨੂੰ, ਤਾਂ ਵੀ ਮੇਰੇ ਦੁਆਲੇ ਹੋ ਜਾਂਦੀਆਂ ਵਾ ਕਿ ਤੂੰ ਕਿਉਂ ਕਹਿੰਦੀ ਆ, ਉਹਨੂੰ ਭੂਵੇ ਚੜਾਉਣ ਡਈ ਆ।
ਤੂੰ ਨਾ ਕਿਹਾ ਕਰ ਮੰਮੀ ਨੂੰ, ਠੀਕ ਆ ਨਾ? ਜੇ ਨਹੀਂ ਜਾਣ ਦਿੰਦੇ ਨਾ, ਕੋਈ ਗੱਲ ਨਹੀਂ, ਮੈਂ ਘਰੇ ਠੀਕ ਆ।
ਸੰਦੀਪ, ਮੇਰਾ ਤਾਂ ਕੋਈ ਨਹੀਂ ਚਾਅ ਪੂਰਾ ਹੋਇਆ ਤੇ ਮੈਂ ਸੋਚਦੀ ਸੀ ਕਿ ਚੱਲ ਤੇਰੇ ਚਾਅ ਪੂਰੇ ਹੋ ਜਾਣ, ਤੂੰ ਕਿਤੇ ਘੁੰਮ ਫਿਰ ਆਵੇਂ ਕਰੇ, ਪਰ ਇਹਨੇ ਉਹ ਵੀ ਨਹੀਂ ਪੂਰੇ ਹੁੰਦੇ ਨੇ। ਜਿਹੜੀ ਭੂਆ ਵਾ ਨਾ, ਇਹ ਨਹੀਂ ਸਾਨੂੰ ਘਰ 'ਚ ਖਲੋਣ ਦਿੰਦੀ।
ਜਿੰਨਾ ਚਿਰ ਭੂਆ ਵਾ ਨਾ ਇੱਥੇ, ਨਾ ਹੀ ਕਿਤੇ ਜਾ ਸਕਦੇ ਆ ਤੇ ਨਾ ਕੋਈ ਆਪਣੀ ਮਰਜ਼ੀ ਨਾਲ ਕੰਮ ਕਰ ਸਕਦੇ ਆ।
ਤੇ ਮੈਨੂੰ ਡਰਾਵੇ ਘੜੀ ਘੜੀ ਦਿੰਦੇ, ਕਦੀ ਪੇਕੇ ਜਾਣ ਦੇ ਤੇ ਕਦੀ ਇਹਨਾਂ ਨੂੰ ਦੱਸ ਦੇਣਾ ਵਾ ਕਿ ਤੂੰ ਇੱਥੇ ਆਹ ਕਰਨੀ, ਝੂਠ ਬੜੀਆਂ ਗੱਲਾਂ ਦੱਸਦੇ ਆ ਤੇ ਉਹ ਫਿਰ ਮੇਰੇ ਦੁਆਲੇ ਹੋ ਜਾਂਦੇ ਆ।
ਮੈਨੂੰ ਤੇ ਮੰਮੀ ਦੀ ਸਮਝ ਨਹੀਂ ਆਉਂਦੀ, ਨੌਵਾਂ ਨੇ ਕੰਮ ਆਉਣਾ ਵਾ, ਭੂਆ ਨੇ ਤੇ ਆਪਣੇ ਘਰ ਚਲ ਜਾਣਾ ਵਾ।
ਸੰਦੀਪ, ਮੈਂ ਤੇ ਜਦੋਂ ਦੀ ਇੱਥੇ ਆਈ ਆ ਨਾ, ਮੇਰੇ ਨਾਲ ਇਹੀ ਕੁਛ ਹੁੰਦਾ ਵਾ। ਮੈਂ ਕੀ ਕਰਾਂ, ਮੈਂ ਤਾਂ ਅੱਗੇ ਬੜੀ ਦੁਖੀ।
ਚੱਲ ਦੀਦੀ, ਤੁਸੀਂ ਨਾ ਇਦਾਂ ਮਨ ਭਰੋ, ਕੋਈ ਗੱਲ ਨਹੀਂ, ਮੰਮੀ ਦੀ ਟੈਨਸ਼ਨ ਨਾ ਲਿਆ ਕਰੋ, ਤੁਹਾਨੂੰ ਤੇ ਪਤਾ ਹੀ ਆ।
ਸੰਦੀਪ, ਹਰ ਟਾਈਮ ਇੱਦਾਂ ਹੀ ਕੁੱਤ ਕਲੇਸ਼ ਪਾ ਸੁੱਟਦੀ ਮੰਮੀ ਤੇ ਭੂਆ, ਘਰ 'ਚ ਮੈਨੂੰ ਖਲੋਣ ਨਹੀਂ ਦਿੰਦੀਆਂ। ਹਜੇ ਤੇਰੇ ਸਾਹਮਣੇ ਮੈਂ ਲੱਗੀ ਰਹਿੰਦੀ ਹਾਂ, ਜੋ ਸਵੇਰ ਤੋਂ ਕੰਮ ਕਰਨੀ ਆ ਨਾ, ਸ਼ਾਮਾਂ ਤੱਕ ਲੱਗੀ ਰਹਿੰਦੀ, ਤਾਂ ਵੀ ਨਹੀਂ ਮੈਨੂੰ ਖਲੋਣ ਦਿੰਦੀਆਂ।
ਕੋਈ ਗੱਲ ਨਹੀਂ, ਮੈਂ ਇਹਨਾਂ ਨਾਲ ਗੱਲ ਕਰੂੰਗੀ ਕਿ ਮੰਮੀ ਇਦਾਂ ਕਿਉਂ ਕਰਦੇ ਆ, ਮੰਮੀ ਨੂੰ ਥੋੜਾ ਸਮਝਾਇਆ ਕਰੋ, ਇਹਨਾਂ ਦੀ ਗੱਲ ਮੰਨ ਲੈਂਦੇ ਆ ਮੰਮੀ।
ਕੀ ਪਤਾ ਭਾਜੀ ਤੁਹਾਡੇ ਆਖੇ ਲੱਗ ਹੀ ਜਾਣ। ਤੁਸੀਂ ਕਿਹੋ ਭਾਜੀ ਨੂੰ, ਕੀ ਪਤਾ ਮੰਮੀ ਗੱਲ ਮੰਨ ਹੀ ਜਾਣ ਭਾਜੀ ਦੀ।
ਕੋਈ ਗੱਲ ਨਹੀਂ, ਮੈਂ ਗੱਲ ਕਰੂੰਗੀ ਇਹਨਾਂ ਨਾਲ, ਤੁਸੀਂ ਹੁਣ ਕੋਈ ਵੀ ਟੈਨਸ਼ਨ ਨਹੀਂ ਲੈਣੀ। ਤੇ ਅਗਮ ਸੁੱਤਾ ਵਾ?
ਹਾਂਜੀ।
ਚਲੋ ਕੋਈ ਗੱਲ ਨਹੀਂ, ਪਹਿਲਾਂ ਤੁਸੀਂ ਵੀ ਲੰਮੇ ਘੜੀ।
ਚੱਲ ਕੋਈ ਨਹੀਂ ਸੰਦੀਪ, ਮੈਂ ਰੋਟੀ ਬਣਾ ਲਾਂ, ਰੋਟੀ ਬਣਾਉਣ ਵਾਲੀ ਪਈ ਹਜੇ।
ਚਲੋ ਮੈਂ ਤੁਹਾਡੀ ਮਦਦ ਕਰਾਉਣੀ ਨਾਲ, ਆਜੋ। ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨ ਆਈ ਸੀ, ਮੰਮੀ ਨਾ ਕਿਤੇ ਆ ਜਾਣ ਬਾਹਰ।
ਹਾਂਜੀ। ਉਹੀ ਮੈਂ ਕਹਿਣਾ, ਬਾਹਰ ਆਵਾਜ਼ ਮਾਰ ਲਈ, ਕੀ ਗੱਲ ਹੋਈ ਆ? ਮੈਂ ਅੱਡੇ ਚੱਲਿਆ ਸੀ।
ਅੱਡੇ ਤੇ ਬਾਅਦ ਚ ਜਾਇਓ, ਮੰਮੀ ਨਾ ਸਿੰਮੀ ਨੂੰ ਬੜਾ ਪੈਣ ਡੇ ਸੀ ਉੱਡ ਉੱਡ ਕੇ।
ਕਿਹੜੀ ਗੱਲੋਂ?
ਗੱਲ ਦਾ ਤੇ ਹੁਣ ਮੈਨੂੰ ਪਤਾ ਨਹੀਂ ਵਿਚਲੀ ਕੀ ਗੱਲ ਹੋਈ ਆ, ਇੰਨਾ ਹੀ ਪਤਾ ਲੱਗਾ ਵਾ ਸਿੰਮੀ ਦੀਦੀ ਨਾ ਦਲਜੀਤ ਦੀਦੀ ਘਰ ਗਏ ਸੀ ਕਿਤੇ ਕੱਲ।
ਅੱਛਾ।
ਤੇ ਪਤਾ ਨਹੀਂ ਉੱਥੇ ਕੋਈ ਗੱਲ ਕੀਤੀ ਹੈ ਜਾਂ ਨਹੀਂ ਕੀਤੀ, ਤੇ ਮੈਨੂੰ ਤੇ ਦੀਦੀ ਕਹਿਣ ਡੇ ਕਿ ਮੈਂ ਕੋਈ ਗੱਲ ਨਹੀਂ ਕੀਤੀ, ਤੇ ਭੂਆ ਨੇ ਆਣ ਕੇ ਪਤਾ ਨਹੀਂ ਮੰਮੀ ਨੂੰ ਕੀ ਭੜਕਾਤਾ ਵਾ ਤੇ ਮੰਮੀ ਇਹਦੇ ਦੁਆਲੇ ਹੋਏ ਸੀ।
ਜਿੰਨਾ ਚਿਰ ਘਰ ਭੂਆ ਵਾ ਨਾ, ਇਹਨੇ ਭੜਕਾਈ ਉੱਠਣਾ ਕਿਸੇ ਨੂੰ ਨਾ ਕਿਸੇ ਨੂੰ। ਇਹ ਸਾਰੇ ਸਿਆਪੇ ਦੀ ਜੜ ਨਾ ਭੂਆ ਹੀ ਓ।
ਤੁਸੀਂ ਮੰਮੀ ਨੂੰ ਸਮਝਾਇਓ ਹਾਂ ਕਿ ਇੱਦਾਂ
ਇਹਦੀ ਮੰਮੀ ਨੂੰ ਚਾਹੀਦਾ ਵਾ ਨਾ ਮੈਂ ਆਪਣੀ ਨੂੰਹ ਨਾਲ ਕਿੱਦਾਂ ਰਹਿਣਾ ਵਾ।
ਮੰਮੀ ਉਹਨੂੰ ਘਰੋਂ ਕੱਢਣ ਡੇ ਸੀ ਕਿ ਤੂੰ ਚੱਲ ਜਾ ਆਪਣੇ ਪੇਕੇ, ਉਹ ਵਿਚਾਰੀ ਕਿੱਥੇ ਜਾਊਗੀ? ਉਹਦੀ ਮਾਂ ਨੂੰ ਪਤਾ ਲੱਗੂਗਾ ਤੇ ਉਹ ਕੀ ਸੋਚਣਗੇ?
ਨਹੀਂ, ਕਿਹੜੀ ਗੱਲੋਂ ਪੇਕੇ ਚੱਲ ਜਾ ਭਲਾ? ਉਹਦਾ ਘਰ ਨਹੀਂ ਆ? ਉਹਨੇ ਇਹੋ ਘਰ 'ਚ ਰਹਿਣਾ ਵਾ।
ਮੰਮੀ ਤੇ ਨਾ ਬਸ ਭੂਆ ਦੇ ਮਗਰ ਹੀ ਲੱਗੇ ਆ।
ਮੈਂ ਤੇ ਕਹਿਣਾ ਵਾ ਕਿਸੇ ਬਹਾਨੇ ਨਾ ਭੂਆ ਨੂੰ ਕੱਢੋ ਇੱਥੋਂ। ਜਿੰਨਾ ਚਿਰ ਘਰ 'ਚ ਭੂਆ ਵਾ ਨਾ, ਇਹਨੇ ਤੁਹਾਨੂੰ ਟਿਕਣ ਨਹੀਂ ਦੇਣਾ, ਤੁਹਾਨੂੰ ਮੈਂ ਦੱਸਦਾ ਤੁਹਾਨੂੰ। ਇਹ ਇਦਾਂ ਦੀ ਸ਼ੁਰੂ ਤੋਂ ਹੀ।
ਤੇ ਅਸੀਂ ਕਿੱਦਾਂ ਕੱਢ ਦਈਏ? ਹੁਣ ਹੀ ਮੰਮੀ ਉਹਨਾਂ ਦੇ ਦੁਆਲੇ ਹੋ ਗਏ ਸੀ ਤੇ ਜੇ ਘਰੋਂ ਕੱਢ ਦਿੱਤਾ ਤੇ ਪਤਾ ਨਹੀਂ ਕੀ ਕਰਨਾ ਸਾਡੇ ਨਾਲ।
ਕੋਈ ਗੱਲ ਨਹੀਂ, ਸੌ ਬਹਾਨੇ ਹੁੰਦੇ ਆ, ਕੋਨਾ ਕੋ ਤੇ ਕਰਾਂਗੇ। ਮੈਂ ਤੁਹਾਡੇ ਨਾਲ ਵਾਂ, ਤੁਸੀਂ ਟੈਨਸ਼ਨ ਨਾ ਲਓ, ਠੀਕ ਹੈ ਨਾ?
ਤੁਸੀਂ ਮੰਮੀ ਨੂੰ ਸਮਝਾਇਓ ਇੱਕ ਵਾਰੀ ਕਿ ਇਦਾਂ ਕਿਉਂ ਕਰਦੇ ਆ ਕਿ ਭੂਆ ਨੂੰ ਘਰੋਂ ਕੱਢ ਦੋ, ਅਸੀਂ ਘਰੋਂ ਕਿੱਦਾਂ ਕੱਢ ਦਈਏ?
ਉਹ ਸੰਦੀਪ, ਭੂਆ ਤੇ ਆਪਣੇ ਘਰ ਨਹੀਂ ਵਸੀ, ਇਹਨੇ ਤੁਹਾਨੂੰ ਨਹੀਂ ਵਸਣ ਦੇਣਾ।
ਇਹਦਾ ਕੋਈ ਨਾ ਕੋਈ ਹੱਲ ਕਰਨਾ ਹੀ ਪੈਣਾ ਵਾ।
ਇਹ ਤੇ ਹੁਣ ਮੰਮੀ ਦਾ ਦਿਮਾਗ ਚਾਹੀਦਾ ਨਾ ਕਿ ਆਪਣੇ ਨੋਹਾਂ ਨੇ ਕਿੱਦਾਂ ਵਰਤਣਾ ਵਾ।
ਕੋਈ ਗੱਲ ਨਹੀਂ, ਮੰਮੀ ਨੂੰ ਮੈਂ ਸਮਝਾ ਕੇ ਵੇਖ ਲੈਣਾ ਇੱਕ ਵਾਰੀ, ਜੇ ਨਾ ਨਾ ਮੰਨਣਗੇ ਮੰਮੀ ਨਾਲ ਵੀ ਕਰ ਲਾਂਗੇ ਗੱਲ ਫਿਰ।
ਚਲੋ ਵੇਖ ਲਿਓ ਮੰਮੀ ਨਾਲ ਕਰਕੇ ਇੱਕ ਵਾਰੀ ਗੱਲ, ਅਸੀਂ ਤੇ ਕਰ ਨਹੀਂ ਸਕਦੇ।
ਉਹ ਚਲੋ ਤੁਸੀਂ ਟੈਨਸ਼ਨ ਨਾ ਲਓ, ਠੀਕ ਹੈ ਨਾ? ਮੈਂ ਆ ਗਿਆ ਅੱਡੇ ਤੋਂ ਹੋ ਕੇ ਮਾੜਾ ਜਿਹਾ।
ਚਲੋ ਠੀਕ ਆ।